ਰੱਬ ਵਰਗੇ ਸਰੋਤਿਆਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ। ਅੱਜ ਆਪਾਂ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਮੀਤੋ ਨਖਰੋ ਪੱਖਾ ਦਵਾ ਦੇ ਨੀ ਝੱਲਣੇ ਨੂੰ ਅੜੀਏ, ਪੱਖਾ ਦਵਾ ਦੇ ਨੀ ਝੱਲਣੇ ਨੂੰ। ਵਿੱਚ ਵਿੱਚ ਮੋਰੀਆਂ ਰਖਾ ਦੇ ਨੀ ਤੱਕਣੇ ਨੂੰ ਅੜੀਏ, ਮੋਰੀਆਂ ਰਖਾ ਦੇ ਨੀ ਤੱਕਣੇ ਨੂੰ। ਚੁਫੇਰੇ ਘੁੰਗਰੂ ਲਵਾ ਦੇ ਨੀ ਛਣਕਣ ਨੂੰ ਅੜੀਏ, ਘੁੰਗਰੂ ਲਵਾ ਦੇ ਨੀ ਛਣਕਣ ਨੂੰ। ਮਾਮੀ ਨਖਰੋ ਮੰਜਾ ਡਹਾ ਦੇ ਨੀ ਬੈਠਣ ਨੂੰ ਅੜੀਏ, ਮੰਜਾ ਡਹਾ ਦੇ ਨੀ ਬੈਠਣ ਨੂੰ। ਘੁੰਗਰੂ ਵਾਲੀ ਦੌਣ ਪਵਾ ਦੇ ਨੀ ਛਣਕਣ ਨੂੰ ਅੜੀਏ, ਦੌਣ ਪਵਾ ਦੇ ਨੀ ਛਣਕਣ ਨੂੰ। ਉੱਤੇ ਚਾਦਰ ਵਿਛਾ ਦੇ ਨੀ ਬੈਠਣ ਨੂੰ ਅੜੀਏ, ਚਾਦਰ ਵਿਛਾ ਦੇ ਨੀ ਬੈਠਣ ਨੂੰ। ਭਾਬੀ ਚਤਰੋ ਝੂਲਾ ਲਵਾ ਦੇ ਨੀ ਝੂਟਣ ਨੂੰ ਸੱਚੀ, ਝੂਲਾ ਲਵਾ ਦੇ ਨੀ ਝੂਟਣ ਨੂੰ। ਉੱਥੇ ਫੁੱਲ ਵੀ ਲਵਾ ਦੇ ਨੀ ਟਹਿਕਣ ਨੂੰ ਭਾਬੋ, ਫੁੱਲ ਵੀ ਲਵਾ ਦੇ ਨੀ ਟਹਿਕਣ ਨੂੰ। ਨਾਲੇ ਸਖੀਆਂ ਬੁਲਾ ਦੇ ਰਲ ਬੈਠਣ ਨੂੰ ਭਾਬੋ, ਸਖੀਆਂ ਬੁਲਾ ਦੇ ਰਲ ਬੈਠਣ ਨੂੰ। ਵਿਹੜੇ ਚਰਖਾ ਡਹਾ ਦੇ ਨੀ ਕੱਤਣੇ ਨੂੰ ਭਾਬੋ, ਚਰਖਾ ਡਹਾ ਦੇ ਨੀ ਕੱਤਣੇ ਨੂੰ। ਨਹੀਂ ਤਾਂ ਲਵਾ ਦੇ ਨੀ ਖੇਡਣ ਨੂੰ ਅੜੀਏ, ਤੀਆਂ ਲਵਾ ਦੇ ਨੀ ਖੇਡਣ ਨੂੰ, ਸਾਨੂੰ ਨੱਚ ਕੇ ਦਿਖਾ ਦੇ ਦਿਲ ਰੱਖਣੇ ਨੂੰ। ਭਾਬੀ ਨੱਚ ਕੇ ਦਿਖਾ ਦੇ ਦਿਲ ਰੱਖਣੇ ਨੂੰ।
ਹਾਂਜੀ ਦੋਸਤੋ, ਇਹ ਸੀ ਖੁਸ਼ ਮਿਜਾਜ ਜਿਹਾ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਸਾਨੂੰ ਸੋਹਣਾ ਲੱਗਿਆ ਤੇ ਅਸੀਂ ਕੋਸ਼ਿਸ਼ ਕੀਤੀ ਕਿ ਲੋਕ ਗੀਤ ਜਿਹੜਾ ਹੈਗਾ ਸੋਹਣੇ ਰੂਪ ਦੇ ਵਿੱਚ ਹੀ ਤੁਹਾਡੇ ਤੱਕ ਅੱਪੜੇ, ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਬੂਰ ਪਾਓਗੇ, ਸਾਨੂੰ ਪੂਰੀ ਉਮੀਦ ਆ, ਕਿਉਂਕਿ ਹਰ ਰੋਜ਼ ਤੁਸੀਂ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਦਿੰਦੇ ਹੋ। ਮੈਡਮ ਮਨਜੀਤ ਜੀ ਇੰਗਲੈਂਡ ਤੋਂ ਬਹੁਤ ਸੋਹਣੇ ਸੋਹਣੇ ਕੰਪਲੀਮੈਂਟ ਦਿੰਦੇ ਨੇ। ਅਸੀਂ ਉਹਨਾਂ ਦੇ ਮਤਲਬ ਸਾਡੇ ਕੋਲੇ ਅਲਫਾਜ਼ ਨਹੀਂ, ਸਾਡੇ ਅਲਫਾਜ਼ ਬਹੁਤ ਮਧਰੇ ਕੱਦ ਦੇ ਰਹਿ ਜਾਂਦੇ ਨੇ ਜੇਕਰ ਅਸੀਂ ਉਹਨਾਂ ਦੀ ਤਾਰੀਫ ਕਰੀਏ। ਮਨਜੀਤ ਲੋਟੇ ਜੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ ਤੇ ਸਾਡੇ ਲੋਕ ਗੀਤਾਂ ਦੀ ਉਡੀਕ ਕਰਦੇ ਨੇ। ਇੱਕ ਪਰਮਜੀਤ ਜੀ ਹੈਗੇ ਨੇ, ਇਹ ਨਹੀਂ ਪਤਾ ਕਿਹੜੇ ਪਿੰਡ, ਭੁੱਲ ਗਈ ਮੈਂ ਉਹਨਾਂ ਦਾ। ਉਹਨਾਂ ਦੀ ਅਕਸਰ ਸਾਨੂੰ ਕਾਲ ਆਉਂਦੀ ਆ, ਅਕਸਰ ਉਹ ਸਾਡਾ ਹੌਸਲਾ ਵਧਾਉਂਦੇ ਨੇ, ਕਾਲ ਕਰਕੇ ਸਾਨੂੰ ਐਪਰੀਸ਼ੀਏਟ ਕਰਦੇ ਨੇ, ਸਾਨੂੰ ਸੋਹਣੇ ਸੋਹਣੇ ਮੈਸੇਜ ਕਰਦੇ ਨੇ ਤੇ ਸਾਡਾ ਹੌਸਲਾ ਵਧਾ ਕੇ ਸਾਨੂੰ ਫੇਰ ਲੋਕ ਗੀਤਾਂ ਲਈ ਪ੍ਰੇਰਿਤ ਕਰ ਦਿੰਦੇ ਨੇ, ਤੇ ਅਸੀਂ ਦੋਵੇਂ ਭੈਣਾਂ ਵਕਤ 'ਚ ਵਕਤ ਕੱਢ ਕੇ ਫੇਰ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਜਿਹੜਾ ਤੁਹਾਡੇ ਰੂਬਰੂ ਕੀਤਾ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਚੰਗਾ ਲੱਗੇਗਾ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਤੀਆਂ ਦੇ ਵਿੱਚ ਤੁਸੀਂ ਜਾਂ ਤਰੰਜਣਾਂ ਦੇ ਵਿੱਚ ਇਸ ਤਰ੍ਹਾਂ ਦੇ ਗੀਤ ਜ਼ਰੂਰ ਗਾਓਗੇ, ਰੌਣਕਾਂ ਭਰੋਗੇ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।